ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਾਲੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਉਹਨਾਂ ਨੇ ਤਿੰਨ ਪਸ਼ੂ ਸੇਲ ਕਰਨੇ ਆ, ਇੱਕ ਗੱਬਣ ਪਹਿਲਣ ਵੈੜ ਤੇ ਇੱਕ ਗੱਬਣ ਝੋਟੀ ਤੇ ਇੱਕ ਸੂਈ ਸਵਾਈ ਆ ਜੀ ਬਿਨਾਂ ਬੱਚੇ ਤੋਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ।
ਠੀਕ ਆ ਜੀ, ਵਪਾਰ ਕਰਦੇ ਵੀਰ ਜੀ?
ਹਾਂਜੀ ਵੀਰ ਜੀ।
ਠੀਕ ਆ, ਵੀਡੀਓ ਪਹਿਲੀ ਲੱਗੀ ਬਣਨ ਆਪਣੀ।
ਹਾਂਜੀ ਵੀਰ ਜੀ।
ਤੇ ਕਿੰਨੇ ਪਸ਼ੂ ਆ ਜੀ?
ਤਿੰਨ ਵੀਰ ਜੀ।
ਤਿੰਨ।
ਹਾਂਜੀ।
ਇੱਕ ਵੈੜ ਆ ਤੇ ਦੋ ਮੱਝਾਂ ਹਨਾ?
ਦੋ ਮੱਝਾਂ, ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰੇ ਪਿੰਡ ਮਾਲੋਵਾਲ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਆ ਜੀ। ਤੇ ਵੀਰ ਪਿੰਡ ਕਿੱਥੇ ਕੁ ਪੈ ਜਾਂਦਾ ਵੀਰ ਜੀ ਆਪਣਾ?
ਵੀਰੇ ਆ ਗੈਰੀ ਰੋਡ ਤੇ ਆ।
ਗੈਰੀ ਰੋਡ ਤੇ।
ਹਾਂਜੀ।
ਠੀਕ ਆ, ਬਾਕੀ ਲੋਕੇਸ਼ਨ ਭੇਜ ਦਿਓ ਜਦੋਂ ਵੀ।
ਹਾਂਜੀ, ਕੋਈ ਗੱਲ ਨੀ।
ਠੀਕ ਆ, ਨਾਮ ਕੀ ਵੀਰ ਜੀ ਆਪਣਾ?
ਸਾਹਿਬ ਸਿੰਘ ਵੀਰੇ।
ਸਾਹਿਬ ਸਿੰਘ। ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਛਿਆਲੀ ਨਾ ਇਕਿਆਸੀ ਛਿਆਲੀ ਉਨਾਹਠ ਇਕਤਾਲੀ ਜ਼ੀਰੋ ਸੱਤ।
ਜੀ ਬੋਲੋ। ਠੀਕ ਆ, ਵੀਰ ਦੀ ਪਹਿਲੀ ਵੀਡੀਓ ਆ, ਥੋੜਾ ਵੀਰ ਸੰਗਦਾ ਵਾ। ਤੇ ਹਾਂਜੀ ਵੀਰ ਜੀ, ਵੈੜ ਕਿੰਨਵਾਂ ਸੂਆ ਵਾ ਇਹ?
ਵੀਰੇ ਪਹਿਲਾ ਸੂਆ ਵੈੜ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਤੇ ਦਿਨ ਕਿੰਨੇ ਲੈ ਜੂਗੀ?
ਵੀਹ ਬਾਈ ਦਿਨ ਵੀਰੇ ਖੜਨੇ ਜੋ।
ਤੋਰ ਲਓ ਵੀਰ ਜੀ, ਤੋਰ ਲਓ ਨਾਲ ਨਾਲ।
ਲੋ।
ਵੀਹ ਬਾਈ ਦਿਨ ਲੈ ਜੂਗੀ ਹਨਾ।
ਹਾਂਜੀ।
ਆ ਵੇਖੋ, ਕਰੋ ਚੈੱਕ, ਕੱਦ ਕਾਠ ਸੋਹਣਾ ਵਾ ਵੈੜ ਦਾ, ਥਣ ਵੀ ਬੜਾ ਸੋਹਣਾ ਲੱਗਾ ਜੀ। ਵੀਹ ਤੋਂ ਬਾਈ ਦਿਨ ਲੈ ਜੂਗੀ, ਬਾਕੀ ਕੁਆਲਿਟੀ ਪੂਰੀ ਆ, ਦੁੱਧ ਵੀ ਚੰਗਾ ਚਵਾਊਗੀ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ।
ਲੈ ਜਾਓ ਵੀਰ ਜੀ, ਬੰਦ ਹੋ। ਆ ਵੇਖੋ ਜੀ, ਬਾਕੀ ਕੱਦ ਚੈੱਕ ਕਰ ਲਓ, ਪੂਰਾ ਵੱਡਾ ਵਾ, ਥਣ ਵੀ ਬੜਾ ਸੋਹਣਾ ਜੀ। ਪਹਿਲਾ ਸੂਆ ਸੋਹਣਾ ਕਰਮ ਵਾਲੀ ਦੇ ਥਣ ਵੇਖੋ ਪੂਰੇ ਨਿਖੜਵੇਂ ਹੋ ਜਾਣੇ ਆ, ਚੰਗਾ ਹਵਾਨਾ ਭਰੂਗੀ।
ਠੰਡੀ ਤੇਰੀ ਵੀਰੇ। ਹਾਂ।
ਆਹ ਵੇਖੋ ਜੀ, ਗੈਪ ਵੀ ਚੰਗਾ। ਠੀਕ ਆ, ਤੇ ਚੈੱਕ ਵੀਰ ਜੀ ਪਾਸ ਆਪਣੀ?
ਹਾਂਜੀ ਵੀਰੇ।
ਠੀਕ ਆ, ਤੇ ਬਾਕੀ ਮੂੰਹ ਤੋਂ ਮੂੰਹ ਤੋਂ ਛੇ ਦੰਦ ਵਾ।
ਛੇ ਦੰਦ ਮੂੰਹ ਵੀਰੇ। ਹਾਂਜੀ।
ਤੇ ਬਾਕੀ ਕੁਆਲਿਟੀ ਵੇਖ ਲਓ, ਚੈੱਕ ਕਰ ਲਓ, ਗਰਮੀਆਂ ਦੇ ਵਿੱਚ ਵੀ ਚੰਗਾ ਦੁੱਧ ਦਿੰਦੀਆਂ ਇਹ, ਤੇ ਗਾਂ ਸਿਆਲ 'ਚ ਵੀ ਸੂਣਾ ਵਾ ਇਹਨੇ ਵੀਹ ਦੇਣਾ ਬਾਈ ਦੇਣਾ ਹਨਾ, ਕੋਈ ਪੱਚੀ ਦਿਨ ਮੰਨ ਕੇ ਖੜੇ ਹਨਾ।
ਵੀਹ ਬਾਈ ਦਿਨ ਵੀਰੇ ਕੱਚੀ। ਹਾਂਜੀ, ਪੱਚੀ।
ਤੁਹਾਡੀ ਚੈੱਕ ਪਾਸ ਆ ਤੇ ਆਪਣੀ ਵੀ ਅਗਲਾ ਚੈੱਕ ਕਰ ਲੈ।
ਹਾਂਜੀ ਵੀਰੇ। ਹਾਂਜੀ, ਚੈੱਕ।
ਤੇ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰੇ ਪੈਂਤੀ ਹਜ਼ਾਰ ਕਰਦੇ ਆ।
ਪੈਂਤੀ ਹਜ਼ਾਰ।
ਹਾਂਜੀ।
ਮੌਕੇ ਤੇ ਛੋੜ ਕਰ ਦੋਗੇ?
ਹਾਂਜੀ, ਮਾਨ ਤਾਨ ਕਰਾਂਗੇ ਵੀਰੇ।
ਖੁੱਲਾ ਕਰ ਦੋਗੇ ਕਿ ਜਾਇਜ਼ ਆ?
ਖੁੱਲਾ ਖੁੱਲਾ ਵੀਰੇ, ਖੁੱਲਾ ਕਰਾਂਗੇ।
ਕਿੰਨਾ ਕਰ ਦੋਗੇ?
ਕਰ ਦਾਂਗੇ ਦੋ ਹਜ਼ਾਰ ਦਾ ਵੀਰੇ।
ਠੀਕ ਆ, ਤੇ ਬੱਤੀ ਦੀ ਨਾ ਕਰ ਦਈਏ, ਤਿੰਨ ਦਾ ਕਰ ਦਈਏ?
ਹਾਂਜੀ। ਦੇ ਦਾਂਗੇ ਬੱਤੀ, ਬੱਤੀ ਦੀ ਦੇ ਦਾਂਗੇ।
ਆਹ ਵੇਖੋ ਜੀ, ਸੋਹਣੀ ਪੂਰੀ ਆ ਵੈੜ, ਚੈੱਕ ਕਰ ਲਓ। ਬਾਕੀ ਕੁਆਲਿਟੀ ਵੀ ਚੰਗੀ, ਕੱਦ ਕਾਠ ਵੀ ਚੰਗਾ। ਇਹ ਆ ਕੇ ਬਾਰਾਂ ਤੇਰਾਂ ਕਿਲੋ ਦੁੱਧ ਚਵਾਈ ਜਾਣਾ ਇਹਨੇ ਹਨਾ।
ਹਾਂਜੀ ਵੀਰੇ, ਦੇ ਜਾਣਾ ਬਾਰਾਂ।
ਠੀਕ ਹੈ, ਵੀ ਠੰਡੀ ਧੀਰੀ, ਸੋਹਣੀ ਸੁਨੱਖੀ ਪੂਰੀ ਆ। ਤੇ ਅੱਗੇ ਝੋਟੀ ਦਿਖਾਈਏ।
ਦੂਜਾ ਸੂਆ ਵੀਰੇ ਝੋਟੀ।
ਦੂਜਾ ਸੂਆ, ਸਿੰਗ ਦੀ ਕੁਆਲਿਟੀ ਦਿਖਾਉਂਦੇ ਆ। ਝੋਟੀ ਦਾ ਸਿੰਗ ਵੇਖੋ ਕਿੱਡਾ ਸੋਹਣਾ ਲੱਗਾ, ਫੇਸ ਕੁਆਲਿਟੀ ਪੂਰੀ ਆ ਤੇ ਹਵਾਨਾ ਵੀ ਬੜਾ ਸੋਹਣਾ ਜੀ। ਤੋਰ ਲਓ ਵੀਰ ਜੀ ਇਹਨੂੰ।
ਤੋਰੀ ਕਰ।
ਆਹ ਵੇਖੋ ਜੀ, ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਫੇਸ ਵੀ ਚੰਗਾ। ਆਹ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਜੀ ਇਹਨੂੰ, ਗੈਪ ਵੀ ਚੰਗਾ ਥਣਾਂ ਦਾ, ਹਵਾਨਾ ਬੜਾ ਸੋਹਣਾ ਵਾ। ਸੂਆ ਦੂਜਾ ਵੀਰ ਜੀ ਇਹਦਾ?
ਹਾਂਜੀ ਵੀਰੇ, ਦੂਜਾ ਸੂਆ।
ਠੀਕ ਹੈ ਜੀ, ਦੂਜਾ ਸੂਆ ਸੋਹਣਾ। ਦਿਨ ਕਿੰਨੇ ਖੜੂਗੀ ਇਹ?
ਵੀਰੇ ਹਫਤਾ ਖੜਨਾ ਜੰਨੇ।
ਇੱਕ ਹਫਤਾ ਲੈ ਜੂਗੀ।
ਹਾਂਜੀ
ਆਹ ਵੇਖੋ ਜੀ, ਬਾਕੀ ਚੰਗੀ ਸੋਹਣੀ ਆ, ਥਣ ਬੜਾ ਸੋਹਣਾ ਲੱਗਾ ਜੀ। ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਊਗੀ ਇਹ?
ਵੀਰੇ, ਬਾਰਾਂ ਤੇਰਾਂ ਕਿਲੋ ਦੇਈ ਜਾਊ।
ਬਾਰਾਂ ਤੇਰਾਂ। ਬਾਕੀ ਹੈ ਵੀ ਸੋਹਣੀ ਆ, ਸੁਨੱਖੀ ਆ, ਸਿੰਗ ਵੀ ਸੋਹਣਾ ਲੱਗਾ ਇਹਨੂੰ, ਥਣ ਵੀ ਬੜਾ ਸੋਹਣਾ ਜੀ।
ਹਾਂਜੀ।
ਵੀਰ ਜੀ ਥਣਾਂ ਦੀ ਕੋਈ ਬਾਤ ਘਾਟ ਨਾ ਆਊਗੀ ਜੀ?
ਨੌ।
ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਵੀਰੇ ਮੁੱਲ ਪਚਾਸੀ ਹਜ਼ਾਰ ਦਾ।
ਮਾਣ ਤਾਣ ਕਿੰਨਾ ਕਰ ਦੋਗੇ?
ਕਰ ਦਾਂਗੇ ਤਿੰਨ ਹਜ਼ਾਰ।
ਤਿੰਨ ਦਾ ਬਿਆਸੀ ਦੀ ਹੋ ਗਈ, ਅੱਸੀ ਦੇ ਛੋੜ ਕਰ ਦੇਗਾ।
ਅੱਸੀ ਦੀ ਦੇ ਦਾਂਗੇ। ਕਰ ਦਾਂਗੇ ਵੀਰੇ।
ਬਾਕੀ ਸੋਹਣੀ ਬੜੀ ਆ ਜੀ, ਵੀਰ ਨੇ ਮੁੱਲ ਬਿਲਕੁਲ ਜਾਇਜ਼ ਕੀਤਾ ਏ। ਫੋਨ ਜ਼ਰੂਰ ਕਰਿਓ, ਪਹਿਲੀ ਵੀਡੀਓ ਆ, ਵੀਰ ਨੂੰ ਫੋਨ ਲਾ ਲਿਓ। ਚੰਗੀ ਸੋਹਣੀ ਸੁਨੱਖੀ ਆ ਜੀ ਝੋਟੀ ਵੀ। ਤੇ ਤੀਜੇ ਨੰਬਰ ਵਾਲੀ ਸੂਈ ਆ ਭਾਜੀ?
ਵੀਰੇ ਮਹੀਨੇ ਦੀ ਸੂਈ ਤੇ ਬੱਚਾ ਗਿਆ ਮੱਤ, ਦੁੱਧ ਸੱਤ ਕਿਲੋ ਦੇ।
ਅੱਛਾ, ਇੱਕ ਮਹੀਨਾ ਹੋ ਗਿਆ ਸੂਈ ਨੂੰ, ਤੇ ਦੁੱਧ ਇਸ ਟਾਈਮ ਤੇ ਸੱਤ ਕਿਲੋ ਤਿਆਰ ਆ ਜਿਹੜਾ।
ਹਾਂਜੀ, ਮਹੀਨੇ ਸੱਤ ਕਿਲੋ ਵੀਰੇ। ਹਾਂਜੀ।
ਠੀਕ ਹੈ ਜੀ, ਤੋਰੀ ਇਹਨੂੰ ਵੀ।
ਗੋਰਾ
ਦੁੱਧ ਸੱਤ ਕਿਲੋ ਇਹਦੇ ਕੋਲ ਹਨਾ। ਆਹ ਵੇਖੋ ਜੀ, ਥਣ ਸੋਹਣਾ ਲੱਗਾ ਇਹਨੂੰ। ਵੀਰ ਜੀ ਥਣਾਂ 'ਚ ਕੋਈ ਬਾਤ ਘਾਟ ਨਹੀਂ ਹੈਗੀ?
ਕੋਈ ਨਹੀਂ ਵੀਰੇ, ਬਾਤ ਕਰ।
ਇੱਕ ਮਹੀਨਾ ਹੋ ਗਿਆ ਹਨਾ ਸੂਈ ਨੂੰ।
ਇੱਕ ਮਹੀਨਾ ਹੋ ਗਿਆ।
ਠੀਕ ਹੈ ਜੀ, ਠੀਕ ਹੈ। ਆਹ ਵੇਖੋ ਜੀ, ਚੈੱਕ ਕਰ ਲਓ। ਬਾਕੀ ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ ਵੀਰ ਨੇ। ਤੇ ਤਿੰਨੇ ਹੀ ਪਸ਼ੂ ਬਹੁਤ ਹੀ ਸੋਹਣੇ ਆ, ਚੰਗੇ ਆ ਜੀ। ਆਹ ਵੇਖੋ, ਬੱਚਾ ਇਹਦਾ ਹੈ ਨਹੀਂਗਾ, ਬੱਚਾ ਗਿਆ ਮਰ ਸੀ। ਤੇ ਮਿਲਦੀ ਵੀਰ ਜੀ ਕਿੱਦਾਂ, ਟੀਕੇ ਨਾਲ ਕਿੱਦਾਂ ਜੀ?
ਏਦਾਂ ਵੀਰੇ ਬਹਿ ਜਾਓ, ਪਾੜਾ ਪਾ ਕੇ।
ਅੱਛਾ, ਪਹਾੜਾ ਪਾ ਕੇ ਇਦਾਂ ਹੀ ਮਿਲ ਪੈਂਦੀ।
ਹਾਂ ਬਈ ਏਦਾਂ ਪਾ ਕੇ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਮੁੱਲ ਵੀਰੇ ਇਹਦਾ ਪੰਜਾਹ ਹਜ਼ਾਰ ਕਰਦੇ ਆ,
ਮਾਣ ਤਾਣ ਕਰ ਦੋਗੇ ਮੌਕੇ ਤੇ?
ਪੰਤਾਲੀ ਦੀ ਦੇ ਦਾਂਗੇ ਵੀਰੇ।
ਬਾਕੀ ਜਿਹਨੂੰ ਵੀ ਪਸੰਦ ਹੋਵੇ ਫੋਨ ਕਰੇ ਹਨਾ।
ਆ ਚੋਗੇ ਆਪਣੀ ਦੋ ਡੰਗ ਤਿੰਨ ਡੰਗ ਚੋਗੇ ਲੈ ਜਾ।
ਠੀਕ ਆ ਜੀ। ਆਹ ਵੇਖੋ ਜੀ, ਆ ਕੇ ਤੇ ਸੱਤ ਕਿਲੋ ਦੁੱਧ ਇਸ ਟਾਈਮ ਤੇ ਜਿਹੜਾ ਚੋ ਕੇ ਲੈ ਜੇ ਭਾਵੇਂ ਕੋਈ। ਥਣਾਂ ਦੀ ਓਕੇ ਆ ਨਾ ਸਾਰੀ?
ਓਕੇ ਓਕੇ ਵੀਰੇ।
ਠੀਕ ਆ ਜੀ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਹੀਂ ਬਸ।
ਠੀਕ ਆ, ਆਹੀ ਤਿੰਨ ਪਸ਼ੂ ਸੇਲ ਕਰਨੇ ਵੀਰ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹੜੇ ਗੱਬਣ ਪਸ਼ੂ ਆ ਉਹਨਾਂ ਦੇ ਥਣ ਟਿੱਪ ਕੇ, ਜਿਹੜੇ ਸੂਏ ਸਵਾਏ ਆ ਉਹਨਾਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।